ਆਗਰੇ ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਰਹਿੰਦਾ ਹੈ, ਜਿਹਦਾ ਨਾਮ ਮੌਜ਼ਮ ਵੀ ਆਇਆ ਹੈ। ਜਦੋਂ ਇਹ ਆਗਰੇ ਚਲਾ ਗਿਆ ਮੌਜ਼ਮ ਕੋਲ, ਉਹਨੇ ਇਹਨੂੰ ਆਪਣਾ ਮੁੰਸ਼ੀ ਰੱਖ ਲਿਆ ਭਾਈ ਨੰਦ ਲਾਲ ਨੂੰ। ਇੱਕ ਦਿਨ ਘਟਨਾ ਕੀ ਵਾਪਰੀ, ਔਰੰਗਜ਼ੇਬ ਭਰੀ ਸਭਾ 'ਚ ਬੈਠਾ ਹੈ, ਦਰਬਾਰ ਲੱਗਾ ਹੈ। ਤੇ ਜਦੋਂ ਦਰਬਾਰ ਲੱਗਾ ਹੈ, ਉੱਥੇ ਬਹੁਤੇ ਮੌਲਵੀ, ਕਾਜੀ ਆਪਣੇ ਆਪ ਨੂੰ ਜਿਹੜੇ ਪੜ੍ਹੇ ਲਿਖੇ ਸਮਝਦੇ ਸੀ, ਉਹ ਉੱਥੇ ਆਏ ਨੇ ਤੇ ਉਹ ਉੱਥੇ ਕੁਰਾਨ ਦੀਆਂ ਆਇਤਾਂ ਦੇ ਅਰਥ ਕਰਦੇ ਪਏ ਨੇ। ਜਦੋਂ ਉਹ ਅਰਥ ਕਰਦੇ ਨੇ, ਉੱਥੇ ਬਹਾਦਰ ਸ਼ਾਹ ਔਰੰਗਜ਼ੇਬ ਦਾ ਲੜਕਾ ਵੀ ਮੌਜੂਦ ਹੈ ਮੌਜ਼ਮ। ਸਾਰਿਆਂ ਨੇ ਅਰਥ ਕੀਤੇ। ਜਦੋਂ ਅਖੀਰ ਤੇ ਮੁੜ ਕੇ ਬਹਾਦਰ ਸ਼ਾਹ ਨੇ ਅਰਥ ਕੀਤੇ, ਮੌਜ਼ਮ ਨੇ ਅਰਥ ਕੀਤੇ, ਤੇ ਔਰੰਗਜ਼ੇਬ ਹੈਰਾਨ ਰਹਿ ਗਿਆ ਕਿ ਪੁੱਤਰ ਤੇ ਮੇਰਾ ਹੀ ਹੈ ਨਾ, ਪਰ ਇਹਨੇ ਇੰਨੀ ਡੂੰਘਿਆਈ ਦੇ ਵਿੱਚ ਜਾ ਕੇ ਅਰਥ ਕਿਵੇਂ ਕਰ ਦਿੱਤੇ? ਉਹਨੂੰ ਯਕੀਨ ਨਾ ਹੋਇਆ। ਉਹ ਕਹਿਣ ਲੱਗਾ, ਤੂੰ ਨਹੀਂ ਇਹ ਅਰਥ ਕਰ ਸਕਦਾ, ਤੇਰੀ ਇੰਨੀ ਵੱਡੀ ਅਜੇ ਪੜ੍ਹਾਈ ਨਹੀਂ, ਤੂੰ ਐਡਾ ਵੱਡਾ ਵਿਦਵਾਨ ਨਹੀਂ ਕਿ ਇੰਨੇ ਡੂੰਘੇ ਅਰਥ ਕਰ ਜਾਵੇਂ। ਮੈਨੂੰ ਦੱਸ, ਤੂੰ ਇਹ ਅਰਥ ਕਿੱਥੋਂ ਕੀਤੇ ਨੇ, ਤੈਨੂੰ ਕਿਹਨੇ ਦੱਸੇ ਨੇ? ਇਹ ਘਰ ਦੇ ਵਿੱਚ ਜਦੋਂ ਗਿਆ ਨਾ ਬਹਾਦਰ ਸ਼ਾਹ ਵਾਪਸ, ਵੀ ਉਹਨੇ ਆਇਤ ਦੇ ਅਰਥ ਪੁੱਛੇ, ਫਿਰ ਇਹਨੇ ਜਾ ਕੇ ਦੱਸੇ ਬਹਾਦਰ ਸ਼ਾਹ ਨੇ। ਤੇ ਜਦੋਂ ਉਹਨੇ ਪੁੱਛਿਆ ਨਾ ਕਿ ਤੇਰੇ ਅਰਥ ਨਹੀਂ ਹੋ ਸਕਦੇ, ਤੂੰ ਕਿਸੇ ਕੋਲੋਂ ਸੁਣ ਕੇ ਆਇਆ ਹੈ। ਫਿਰ ਉਹਨੇ ਦੱਸਿਆ, ਉਹਨੇ ਕਿਹਾ, ਪਿਤਾ ਜੀ, ਇੱਕ ਵਿਦਵਾਨ ਹੈ ਅਰਬੀ ਫਾਰਸੀ ਦਾ, ਉਹਨੂੰ ਭਾਈ ਨੰਦ ਲਾਲ ਕਹਿੰਦੇ ਨੇ। ਨੰਦ ਲਾਲ ਨੂੰ ਸੱਦਿਆ ਗਿਆ, ਔਰੰਗਜ਼ੇਬ ਨੇ ਸੱਦਿਆ। ਜਦੋਂ ਔਰੰਗਜ਼ੇਬ ਦੇ ਸਾਹਮਣੇ ਭਾਈ ਨੰਦ ਲਾਲ ਨੇ ਕੁਰਾਨ ਦੀਆਂ ਆਇਤਾਂ ਦੇ ਅਰਥ ਕੀਤੇ, ਉਹ ਹੈਰਾਨ ਰਹਿ ਗਿਆ। ਉਹਨੇ ਕਿਹਾ, ਐਡਾ ਵੱਡਾ ਵਿਦਵਾਨ, ਐਡਾ ਵੱਡਾ ਫਿਲਾਸਫਰ। ਹੁਣ ਉਹ ਦਿਲੋਂ ਬਹੁਤਾ ਖੁਸ਼ ਨਹੀਂ, ਉਹਦੇ ਮਨ ਦੇ ਵਿੱਚ ਉਸੇ ਵੇਲੇ ਆਇਆ, ਉਹਨੇ ਕਿਹਾ, ਕਿਉਂ ਨਾ ਐਡੇ ਵੱਡੇ ਵਿਦਵਾਨ ਨੂੰ ਜੇਕਰ ਮੁਸਲਮਾਨ ਬਣਾ ਲਿਆ ਜਾਵੇ ਤੇ ਧਰਮ ਦਾ ਵਾਧਾ ਬੜਾ ਕਰੇਗਾ। ਉਹਨੇ ਕਿਹਾ, ਬਹਾਦਰ ਸ਼ਾਹ ਨੂੰ ਸੱਦਿਆ, ਉਹਨੇ ਕਿਹਾ, ਤੂੰ ਇੱਕ ਕੰਮ ਕਰ, ਇਹਨੂੰ ਲਾਲਚ ਦੇ, ਇਹਨੂੰ ਭਾਵੇਂ ਡਰਾਵੇ ਦੇ, ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਧਰਮ ਦੇ ਵਿੱਚ ਲੈ ਆ, ਇਹ ਹਿੰਦੂ ਧਰਮ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਉਹ ਬਹਾਦਰ ਸ਼ਾਹ ਸਿਆਣਾ ਸੀ, ਉਹਨੇ ਜਾ ਕੇ ਸਾਰੀਆਂ ਗੱਲਾਂ ਭਾਈ ਨੰਦ ਲਾਲ ਨੂੰ ਦੱਸੀਆਂ। ਉਹਨੇ ਕਿਹਾ, ਜੇ ਬਚਿਆ ਜਾਂਦਾ ਹੈ ਤੇ ਬਚ ਜਾ, ਮੇਰਾ ਪਿਤਾ ਤੈਨੂੰ ਮਾਰਨ ਲਈ ਤਿਆਰ ਹੈ। ਉਹ ਕਹਿੰਦਾ, ਜੇ ਤੇ ਇਸਲਾਮ ਧਰਮ ਉਹ ਧਾਰਨ ਕਰਦਾ ਹੈ ਤੇ ਬੇਸ਼ੱਕ ਉਹਨੂੰ ਰੱਖ ਲੈ, ਨਹੀਂ ਤੇ ਬੇਸ਼ੱਕ ਮੌਤ ਦੇ ਘਾਟ ਉਤਾਰ ਦੇ। ਉਹਨੇ ਕਿਹਾ, ਫਿਰ ਮੈਂ ਜਾਵਾਂ ਕਿੱਥੇ? ਤੇ ਬਹਾਦਰ ਸ਼ਾਹ ਕਹਿਣ ਲੱਗਾ, ਜਗ੍ਹਾ ਫਿਰ ਇੱਕ ਹੀ ਹੈ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਘਰ ਹੈ। ਇਹ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਹੋ ਕੇ ਗਿਆ ਸੀ। ਉੱਥੋਂ ਫਿਰ ਭਾਈ ਨੰਦ ਲਾਲ ਵਾਪਸ ਆਉਂਦਾ ਹੈ ਆਗਰੇ ਤੋਂ। ਤਵਾਰੀਖ ਕਹਿੰਦੀ ਇਹ ਇੰਨਾ ਉਦਾਸ, ਕਿ ਮੇਰੀ ਵਿਦਵਤਾ ਦਾ ਕਿਸੇ ਨੇ ਮੁੱਲ ਨਹੀਂ ਪਾਇਆ। ਯਾਦ ਰੱਖੋ, ਮੈਂ ਇਹ ਵੀ ਕਹਿਣ ਲੱਗਿਆ ਕੋਈ ਗੁਰੇਜ਼ ਨਹੀਂ ਕਰਾਂਗਾ, ਇੱਥੇ ਵਿਦਵਤਾ ਦਾ ਮੁੱਲ ਨਹੀਂ ਜੇ ਪਾਇਆ ਜਾਂਦਾ ਬਹੁਤੀ ਤਦਾਦ ਦੇ ਵਿੱਚ। ਬਹੁਤ ਘੱਟ ਹੋਣਗੇ ਵਿਦਵਤਾ ਨੂੰ ਸਮਝਣ ਵਾਲੇ, ਜਾਣਨ ਵਾਲੇ ਕਿ ਗੁਣੀ ਗਿਆਨੀ ਦੀ ਕਿਸੇ ਦੀ ਕਦਰ ਕਰਨੀ ਹੈ, ਨਹੀਂ ਤੇ ਬਹੁਤੀ ਤਦਾਦ ਦੇ ਵਿੱਚ ਗੁਣੀ ਗਿਆਨੀ ਵਿਚਾਰੇ ਰੁਲ ਜਾਂਦੇ ਨੇ। ਇਹ ਮਨ ਦਾ ਉਚਾਟ, ਇਹਨੇ ਕਿਹਾ ਮੇਰਾ ਕੋਈ ਮੁੱਲ ਨਹੀਂ ਪਿਆ, ਮੈਂ ਤਾਂ ਸਗੋਂ ਅਰਥ ਕਰਕੇ ਦੱਸੇ, ਉਲਟਾ ਮੇਰੀ ਵਿਦਵਤਾ ਹੀ ਮੇਰਾ ਦੁਸ਼ਮਣ ਬਣ ਗਈ। ਇਹ ਵੀ ਬੜੀ ਵੱਡੀ ਗੱਲ ਹੈ। ਕਈ ਵਾਰ ਬੰਦੇ ਦੇ ਸਿਧਾਂਤ ਹੀ ਬੰਦੇ ਦੇ ਦੁਸ਼ਮਣ ਬਣ ਜਾਂਦੇ ਨੇ। ਬੰਦੇ ਦਾ ਧਰਮ ਦੇ ਰਸਤੇ ਤੇ ਤੁਰਨਾ ਹੀ ਬੰਦੇ ਲਈ ਜਿਹੜਾ ਬਿਪਤਾ ਬਣ ਜਾਂਦਾ ਹੈ। ਇਹਦੇ ਮਨ ਚ ਆਇਆ, ਇਹਨੇ ਕਿਹਾ ਹੱਦ ਹੋ ਗਈ, ਮੇਰੀ ਵਿਦਵਤਾ ਹੀ ਮੇਰੀ ਜਾਨ ਦੀ ਦੁਸ਼ਮਣ ਬਣ ਗਈ। ਇਹ ਤੁਰਿਆ ਉੱਥੇ। ਫਿਰ ਤਵਾਰੀਖ ਕਹਿੰਦੀ ਹੈ ਕਿ ਇਹਨੇ 514 ਸ਼ੇਰ ਲਗਭਗ ਇਹਨੇ ਅਨੰਦਪੁਰ ਸਾਹਿਬ ਤੱਕ ਪੁੱਜਦਿਆਂ ਪੁੱਜਦਿਆਂ ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਦੇ ਵਿੱਚ ਲਿਖ ਦਿੱਤੇ।